ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਕੀ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ, ਵਿਧਾਨ ਸਭਾ ਚੋਣਾਂ ਆਉਣਗੀਆਂ, ਕੀ ਉਹਨਾਂ ਦੇ ਲਈ ਬਿਲਕੁਲ ਰੈਡੀ ਹੈ? ਕੀ ਉਹਨਾਂ ਕੋਲੇ ਕੋਈ ਵਧੀਆ ਬੁਲਾਰੇ ਹੈਗੇ ਨੇ ਬੋਲਣ ਵਾਲੇ? ਇਹ ਸਭ ਗੱਲਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਸਾਹਮਣੇ ਆਉਣਗੀਆਂ ਕਿ ਬਲਕਾਰ ਸਿੰਘ ਸਿੱਧੂ ਦੇ ਨਾਲ ਕੌਣ ਖੜ੍ਹੇ ਨੇ, ਕੌਣ ਛੱਡ ਕੇ ਕੋਈ ਅਕਾਲੀ ਦਲ 'ਚ ਚਲਿਆ ਗਿਆ ਜਾਂ ਕੋਈ ਕਾਂਗਰਸ ਦੇ ਵਿੱਚ ਚਲਿਆ ਗਿਆ ਜਾਂ ਕੋਈ ਬੀਜੇਪੀ ਦੇ ਵਿੱਚ ਚਲਿਆ ਗਿਆ। ਇਹ ਜਿਹੜਾ ਟਾਈਮ ਮਾਹੌਲ ਇਹ ਆਊਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਸਮੇਂ, ਜਦੋਂ ਟਾਈਮ ਥੋੜ੍ਹਾ ਰਹਿ ਗਿਆ, ਜਦੋਂ ਇਹਨਾਂ ਦੇ ਖਾਸ ਵਰਕਰਾਂ ਨੂੰ, ਸੀਨੀਅਰ ਆਗੂਆਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਡੇ 'ਤੇ ਕੋਈ ਪਰਚਾ ਨਹੀਂ ਪੈ ਸਕਦਾ, ਹੁਣ ਸਾਨੂੰ ਹਲਕਾ ਵਿਧਾਇਕ ਡਰਾ ਨਹੀਂ ਸਕਦਾ, ਅਸੀਂ ਹੁਣ ਸਾਨੂੰ ਖੁੱਲ੍ਹੀ ਛੁੱਟੀ ਹੈ, ਤਾਂ ਉਹ ਦੇਖਿਓ ਕਿਸ ਤਰ੍ਹਾਂ ਭੱਜ ਭੱਜ ਕੇ ਆਪਦੀਆਂ ਆਪਦੀਆਂ ਪਾਰਟੀਆਂ ਦੇ ਵਿੱਚ ਦੁਬਾਰਾ ਕਿਵੇਂ ਛਾਲ ਮਾਰਦੇ ਆ। ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਹਲਕਾ ਵਿਧਾਇਕ ਕੋਲੇ ਜਿਸ ਤਰ੍ਹਾਂ ਪਹਿਲਾਂ ਬਾਈ ਦੀਆਂ ਚੋਣਾਂ ਦੌਰਾਨ ਦੇਖ ਲਈਏ ਤਾਂ ਉਹਨਾਂ ਕੋਲੇ ਕਾਫੀ ਬੁਲਾਰੇ ਸਨ, ਜਿਹੜੇ ਐਂ ਸਮਝ ਲਓ ਜਿਵੇਂ ਵੋਟਾਂ ਦੌਰਾਨ ਦੀ ਆਪਾਂ ਜੇਕਰ ਆਪਾਂ ਗੱਲ ਕਰ ਲਈਏ, ਦੋ ਹਜ਼ਾਰ ਬਾਈ ਦੀਆਂ ਵੋਟਾਂ ਦੌਰਾਨ ਹੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਸਟੇਜ ਸਾਂਭਣ ਵਾਲੇ ਬੁਲਾਰੇ ਉਹਨਾਂ ਕੋਲੇ ਸੀ ਕਿ ਜਦੋਂ ਤੱਕ ਬਲਕਾਰ ਸਿੱਧੂ ਨਹੀਂ ਆ ਜਾਂਦਾ ਜਾਂ ਉਹਨਾਂ ਦੀ ਮਿਸਿਜ ਨਹੀਂ ਆ ਜਾਂਦੀ ਜਿੰਨਾ ਚਿਰ, ਕਿਉਂਕਿ ਦੋਨੋਂ ਰਲ ਮਿਲ ਕੇ ਕੰਮ ਕਰ ਰਹੇ ਸੀ, ਸਾਰਾ ਸਟੇਜਾਂ ਸਾਂਭ ਰਹੇ ਸੀ, ਵੰਡੀਆਂ ਹੋਈਆਂ ਸੀ, ਕਿ ਉਦੋਂ ਇਹਨਾਂ ਕੋਲੇ ਬੁਲਾਰੇ ਸੀ ਜਿਹੜੇ ਬੋਲ ਰਹੇ ਸੀ, ਜੋ ਬਦਲਾਵ ਦੱਸ ਰਹੇ ਸੀ, ਜੋ ਅਕਾਲੀ ਦਲ ਬਾਦਲ ਦੀ ਸਰਕਾਰ ਲਾ ਲਈਏ ਜਾਂ ਕਾਂਗਰਸ ਦੀ ਸਰਕਾਰ ਲਾ ਲਈਏ, ਉਹਨਾਂ 'ਚ ਖਾਮੀਆਂ ਲੋਕਾਂ ਨੂੰ ਦੱਸ ਰਹੇ ਸੀ, ਉਹਨਾਂ ਦੀਆਂ ਕਮੀਆਂ ਲੋਕਾਂ ਨੂੰ ਦੱਸ ਰਹੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਸੀਂ ਵੋਟਾਂ ਪਾਓਗੇ ਤਾਂ ਆਹ ਬਦਲਾਅ ਹੋਣਗੇ। ਉਦੋਂ ਬੁਲਾਰੇ ਸੀ, ਪਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਜੇਕਰ ਗੱਲ ਕਰ ਲਈਏ ਹਲਕਾ ਰਾਮਪੁਰਾ ਦੀ, ਤਾਂ ਬੁਲਾਰੇ ਬਿਲਕੁਲ ਨਹੀਂ ਹੈਗੇ। ਇਸ ਦਾ ਅੰਦਾਜ਼ਾ ਜਿਹੜੇ ਪ੍ਰੋਗਰਾਮ ਹੋ ਰਹੇ ਨੇ, ਪਿੱਛੇ ਜਿਹੜੇ ਉਦਘਾਟਨ ਕਰ ਦਿੱਤੇ ਨੇ, ਪਿੱਛੇ ਜੇ ਗੱਲ ਕਰ ਲਈਏ ਤਾਂ ਜਦੋਂ ਸੀ ਐਮ ਭਗਵੰਤ ਮਾਨ ਸਾਹਿਬ ਆ ਕੇ ਗਏ ਰਾਮਪੁਰਾ ਫੂਲ ਦੇ ਵਿੱਚ ਉਦਘਾਟਨ ਕਰਕੇ ਗਏ, ਉਦੋਂ ਸਟੇਜ ਦੇਖ ਲਓ ਤੁਸੀਂ ਕਿੰਨਾ ਚਿਰ ਖਾਲੀ ਰਹੀ ਹੈ। ਲੋਕ ਗੱਲਾਂ ਕਰ ਰਹੇ ਸੀ ਕਿ ਇਹਨਾਂ ਕੋਲ ਇੱਕ ਵੀ ਬੁਲਾਰਾ ਨਹੀਂ, ਕਿ ਦੋ ਦੋ ਘੰਟੇ ਸਟੇਜ ਬਿਲਕੁਲ ਖਾਲੀ ਰਹੀ ਹੈ, ਕਿ ਆਪਦੇ ਹੀ ਸਰਕਾਰ ਦੇ ਇਹਨਾਂ ਦੇ ਜਿਹੜੇ ਬੁਲਾਰੇ ਨੇ ਉਹਨਾਂ ਤੋਂ ਗੁਣ ਨਹੀਂ ਗਾਏ ਗਏ, ਕਿ ਬੋਲਣ ਵਾਲੇ ਬੁਲਾਰੇ ਇਹਨਾਂ ਕੋਲੇ ਹੈ ਹੀ ਨਹੀਂ। ਇਹ ਚੀਜ਼ਾਂ ਸਤਾਈ ਦੇ ਵਿੱਚ ਆਉਣਗੀਆਂ, ਜਾਂ ਹੋ ਸਕਦਾ ਹੈ ਬਲਕਾਰ ਸਿੱਧੂ ਜਾਵੇ ਜਾਂ ਉਹੋ ਜਿਹੇ ਬੰਦਿਆਂ ਨਾਲ ਟਾਈ ਅਪ ਕਰ ਲੇ ਜਿਹੜੇ ਅੱਜ ਨਾਰਾਜ਼ ਨੇ, ਸ਼ਾਇਦ ਉਹਨਾਂ ਦੇ ਨਾਲ ਦੁਬਾਰਾ ਫੇਰ ਟਾਈ ਅਪ ਹੋ ਜੇ, ਕਿ ਪਤਾ ਕਿ ਸ਼ਾਇਦ ਉਹੀ ਬੋਲਣ ਵਾਲੇ ਸੀਗੇ ਬੁਲਾਰੇ, ਉਹੀ ਬਾਹਰ ਚਲੇ ਗਏ, ਕਿ ਉਹਨਾਂ ਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ। ਜਾਂ ਨਵੇਂ ਬੁਲਾਰੇ ਫਿਰ ਕਦੋਂ ਤੱਕ ਤਿਆਰ ਕੀਤੇ ਜਾਣਗੇ ਕਿ ਜਿਹੜੇ ਬੋਲ ਸਕਦੇ ਨੇ, ਜਿਹੜੇ ਸਰਕਾਰ ਦੇ ਗੁਣ ਗਾ ਸਕਦੇ ਨੇ, ਜਿਹੜੇ ਹਲਕਾ ਵਿਧਾਇਕ ਦੇ ਗੁਣ ਗਾ ਸਕਦੇ ਨੇ। ਕਿਉਂਕਿ ਦੇਖਦੇ ਹਾਂ ਕਿ ਹਲਕਾ ਵਿਧਾਇਕ ਖੁਦ ਬਲਕਾਰ ਸਿੱਧੂ ਨੂੰ ਇੰਨਾ ਕੁ ਚਲੋ ਐਕਸਪੀਰੀਅੰਸ ਆ ਗਿਆ, ਇੰਨਾ ਕੁ ਹੈਗੇ ਨੇ ਕਿ ਉਹ ਸਿੰਗਰ ਸੀ, ਸਿੰਗਰ ਤੋਂ ਫਿਰ ਰਾਜਨੀਤੀ ਦੇ ਵਿੱਚ ਆ ਗਏ, ਤਾਂ ਉਹਨਾਂ ਦਾ ਠੀਕ ਆ, ਹੁਣ ਬੋਲ ਲੈਂਦੇ ਨੇ, ਕਰ ਲੈਂਦੇ ਨੇ ਸਟੇਜ ਕਵਰ, ਪਰ ਲੰਮਾ ਸਮਾਂ ਸਟੇਜ ਕਵਰ ਬਲਕਾਰ ਸਿੱਧੂ ਵੀ ਨਹੀਂ ਕਰ ਸਕਦੇ। ਇੰਨੀ ਸਪੀਚ ਤਾਂ ਉਹਨਾਂ ਕੋਲ ਵੀ ਹੈ ਨਹੀਂ ਕਿ ਉਹ ਸਟੇਜ ਨੂੰ ਘੰਟਾ ਘੰਟਾ ਦੋ ਦੋ ਘੰਟੇ ਸਾਂਭ ਲੈਣਗੇ, ਪੰਜ ਦਸ ਮਿੰਟ ਤੱਕ ਬੋਲ ਸਕਦੇ ਆ। ਜੇਕਰ ਇਹਨਾਂ ਦੇ ਬੁਲਾਰਿਆਂ ਦੀ ਗੱਲ ਕਰ ਲਈਏ ਤਾਂ ਉਹ ਤਾਂ ਇੱਕ ਦੋ ਮਿੰਟ ਲਈ ਹੈ, ਕਿ ਉਹਨਾਂ ਕੋਲ ਹੈ ਹੀ ਨਹੀਂ ਦੱਸਣ ਵਾਲੇ। ਜੇ ਕੰਮ ਕੀਤੇ ਹੋਣਗੇ ਤਾਂ ਲੋਕਾਂ ਕੋਲੇ ਘੰਟਾ ਘੰਟਾ ਦੱਸੇ ਜਾਣਗੇ, ਦੁਹਰਾਈ ਜਾਊਗੀ ਗੱਲ।
ਪਰ ਕੰਮ ਨਹੀਂ ਉਹਨੇ ਕੀਤੇ ਹੋਏ ਕਿ ਸਤਾਈ ਦੀਆਂ ਵੋਟਾਂ ਲੈਣ ਰਾਮਪੁਰਾ ਫੂਲ ਤੋਂ ਹਲਕਾ ਵਿਧਾਇਕ ਨੇ ਦੁਬਾਰਾ ਫੇਰ ਜਿੱਤਣਾ ਹੋਵੇ ਤਾਂ ਕਿਸ ਬੇਸ 'ਤੇ ਜਿੱਤਿਆ ਜਾਊਗਾ? ਕਿਹੜੇ ਕੰਮ ਆ ਜਿਹੜੇ ਲੋਕਾਂ ਨੂੰ ਉਹਨਾਂ ਦੇ ਦੱਸਣਗੇ ਬੁਲਾਰੇ ਇਹਨਾਂ ਦੇ? ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਰਾਮਪੁਰਾ ਹਲਕੇ ਦੇ ਵਿੱਚ ਵਾਕਈ ਹੀ ਬੁਲਾਰੇ ਹੈਗੇ ਨੇ ਬਲਕਾਰ ਸਿੱਧੂ ਜੀ ਕੋਲੇ, ਕਿ ਜਿਹੜੇ ਟਾਈਮ ਜਦੋਂ ਵਿਧਾਨ ਸਭਾ ਚੋਣਾਂ ਆਉਣਗੀਆਂ ਸਤਾਈ 'ਚ, ਜਦੋਂ ਉਹਨਾਂ ਨੇ ਕਈ ਵਾਰ ਲੇਟ ਹਮੇਸ਼ਾ ਹੀ ਹੁੰਦੇ ਨੇ, ਘੰਟਾ ਦੋ ਦੋ ਘੰਟੇ ਲੇਟ ਹੋ ਜਾਂਦੇ ਨੇ, ਕਿ ਉਹ ਸਟੇਜ ਸਾਂਭਣ ਵਾਲੇ ਬੁਲਾਰੇ ਹੈਗੇ ਨੇ ਜਾਂ ਨਹੀਂ ਹੈਗੇ।